ਆਹ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰੇ, ਇੰਨਾ ਕੁ ਪਾੜ 10 ਫੁੱਟ ਦਾ ਹੋਣਾ ਇਹ ਵੱਧ ਤੋਂ ਵੱਧ। ਸਿਰਫ ਆਹ ਪਾੜ ਅਸੀਂ ਜੀਸੀਬੀ ਨਾਲ ਲਾਇਆ, ਦੋਨੋਂ ਪਾਸੇ ਬੰਦ ਸੀਗਾ, ਸੈਂਟਰ ਚੋਂ ਪਾਣੀ ਨਿਕਲ ਗਿਆ। ਪਾਣੀ ਨਿਕਲ ਗਿਆ ਤੇ ਸਾਡੇ ਏਰੀਏ ਦਾ ਜਿਹੜਾ ਪਾਣੀ ਦਾ ਝੁਕਾਅ ਤਾ ਉਹ ਘਟ ਗਿਆ, ਸਾਡਾ ਖਤਰਾ ਟਲ ਗਿਆ।
ਉਦੋਂ ਫਿਰ ਪਾਪੂਲਰ ਨਹੀਂ ਲੱਗੇ ਹੋਣੇ ਉੱਥੇ?
ਨਹੀਂ ਲੱਗੇ ਹੋਏ, ਉਹ ਪਿੱਛੇ ਨੇ, ਉਸ ਤੋਂ ਅੱਗੇ ਤਾਂ ਕਾਈ ਖੜੀ ਆ।
ਅੱਛਾ ਜੀ।
ਉਹ ਪਪੂਲਰ ਵੀ ਹੈਗੇ ਨੇ ਉੱਥੇ। ਜੇ ਭਾਜੀ ਪਪੂਲਰ ਮੰਨ ਲਓ ਅਸੀਂ ਆਪਣਾ ਡੈਮ ਬਚਾਉਣ ਲਈ ਉਹ ਸਾਡੇ ਉੱਥੇ ਸਰਪੰਚ ਦੇ 2-2.5 ਕਿੱਲੇ ਬੂਟੇ ਦੇ ਅਸੀਂ ਵੱਢ ਤੇ ਉਹਨੇ ਵਿਚਾਰੇ ਨਹੀਂ ਰੋਕਿਆ। ਬੰਦੇ ਜ਼ਰੂਰੀ ਕਿ ਪਪੂਲਰ ਜ਼ਰੂਰੀ? ਅਸੀਂ ਦੇਖੋ ਪਰਲੇ ਏਰੀਏ ਦੇ ਲੋਕ ਉਹ ਸਾਡੇ ਦੁਸ਼ਮਣ ਥੋੜੀ ਨੇ, ਉਹ ਵੀ ਸਾਡੇ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ। ਪਰ ਜਿਹੜਾ ਪ੍ਰੈਕਟੀਕਲ ਕੀਤਾ ਹੋਇਆ 2019 ਚ ਪ੍ਰਸ਼ਾਸਨ ਨੇ, ਪ੍ਰਸ਼ਾਸਨ ਉਹਦੇ ਤੇ ਫੋਕਸ ਕਿਉਂ ਨਹੀਂ ਕਰਦਾ? ਅਸੀਂ ਪ੍ਰਸ਼ਾਸਨ ਨੂੰ ਨਿੰਦ ਕਿਉਂ ਰਹੇ ਹਾਂ? ਜੇ ਪ੍ਰਸ਼ਾਸਨ ਸਾਡੇ ਨਾਲ ਖੜਿਆ ਹੁੰਦਾ ਤਾਂ ਸਾਨੂੰ ਇੰਨੀ ਦਿੱਕਤ ਦਾ ਸਾਹਮਣਾ ਨਾ ਕਰਨਾ ਪੈਂਦਾ।
ਆ ਵੀਡੀਓ ਫਿਰ ਤੁਸੀਂ ਇਹਨਾਂ ਨੂੰ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦਿਖਾਉਣੀ ਸੀ।
ਆ ਵੀ ਦਿੱਤੀ, ਭੇਜ ਵੀ ਦਿੱਤੀ ਕਿ ਜੇ ਅਸੀਂ ਝੂਠੇ ਆ ਤਾਂ ਇਹ ਦੱਸ ਦਿਓ, ਤੁਹਾਡੇ ਪ੍ਰਸ਼ਾਸਨ ਦੇ ਬੰਦੇ ਖੜੇ ਨੇ, ਤੁਹਾਡੇ ਅਫਸਰ ਖੜੇ ਨੇ, ਕੀ ਇਹ ਵੀਡੀਓ ਝੂਠੀ ਆ? ਜੇ ਸੱਚੀ ਆ ਤਾਂ ਇਹ ਅੱਜ ਕਿਉਂ ਨਹੀਂ ਹੋ ਸਕਦਾ? ਕਿਉਂ ਨਹੀਂ ਦਾਵਾ? ਇਹ ਅਫਸਰਾਂ ਦੀ ਫੋਟੋਆਂ ਦੇਤੀ ਆ।
ਕਈ ਵਾਰ ਕਹਿ ਦਿੱਤਾ ਜਾਂਦਾ ਨਾ ਵੀ ਅਫਵਾਹਾਂ ਫੈਲਾਉਂਦੇ ਲੋਕ।
ਉਹ ਬਾਈ ਜੀ, ਇਹ ਅਸੀਂ ਕਿਹੜਾ AI ਨਾਲ ਬਣਾਤੀ ਏ? ਇਹ ਤਾਂ ਵੀਡੀਓ ਅਸੀਂ ਇਹਨਾਂ ਦੇ ਸੰਬੰਧਿਤ ਅਧਿਕਾਰੀਆਂ ਤੋਂ ਹੀ ਮੰਗਾਈਆਂ ਨੇ, ਸਾਡੇ ਕੋਲ ਨਹੀਂ ਸੀਗੀਆਂ। ਮੈਂ ਤੁਹਾਨੂੰ ਝੂਠ ਕਹਾਂ?
ਅੱਛਾ ਜੀ।
ਅਸੀਂ ਇਹਨਾਂ ਦੇ ਸੰਬੰਧਿਤ ਅਧਿਕਾਰੀਆਂ ਤੋਂ ਮੰਗਾਈਆਂ ਨੇ ਕਿ 2019 ਚ ਜੋ ਤੁਸੀਂ ਕੀਤਾ ਉਹਦਾ ਸਾਨੂੰ ਦਿਓ, ਤੇ ਅਸੀਂ ਤਾਂ ਹੀ ਇਹਨਾਂ ਦੇ ਮੂਹਰੇ ਕੌਨਫੀਡੈਂਸ ਨਾਲ ਰੱਖ ਰਹੇ ਹਾਂ।
ਸੋ ਇਸ ਸਮੇਂ ਟੀ ਪੁਆਇੰਟ ਹੈ ਚੰਡੀਗੜ੍ਹ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ, ਜਿਹੜਾ ਰੋਪੜ ਨੂੰ ਬਾਈਪਾਸ ਨਿਕਲਦਾ, ਉੱਥੇ ਧਰਨਾ ਲੱਗਿਆ ਹੋਇਆ। ਧਰਨੇ ਦੀ ਵਜ੍ਹਾ ਇਹ ਲੋਕ ਕਹਿ ਰਹੇ ਆ ਕਿ ਸਾਡੇ ਦਾਊਦਪੁਰ ਤੇ ਸਾਰੰਗਪੁਰ ਬੰਨ੍ਹ ਇਸ ਕਰਕੇ ਟੁੱਟ ਰਹੇ ਆ ਕਿਉਂਕਿ ਦੂਜੇ ਪਾਸੇ ਪਪੂਲਰ ਲੱਗਿਆ ਹੋਇਆ ਤੇ ਉਹ ਪਪੂਲਰ ਜੰਗਲਾਤ ਦੀ ਜ਼ਮੀਨ ਦੇ ਵਿੱਚ, ਅਸੀਂ ਚਾਹੁੰਦੇ ਹਾਂ ਕਿ ਉਹਨੂੰ ਰਾਹ ਬਣਾ ਕੇ ਦਰਿਆ ਨੂੰ ਚੱਲਦਾ ਕੀਤਾ ਜਾਵੇ ਤਾਂ ਕਿ ਸਾਨੂੰ ਖਾਰ ਨਾ ਲੱਗੇ। ਪਰ ਇਹ ਲੋਕ ਇਸ ਚੀਜ਼ ਨੂੰ ਕਿਉਂ ਇੰਨਾ ਪ੍ਰੈਸ਼ਰ ਇਸ ਗੱਲ ਤੇ ਰੱਖ ਰਹੇ ਆ ਵੀ ਇਦਾਂ ਸਾਡੀ ਸਮੱਸਿਆ ਦਾ ਹੱਲ ਨਿਕਲ ਜੂਗਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ, ਹੁਣ ਤੁਸੀਂ ਇੰਨੇ ਇੱਥੇ ਇਕੱਠੇ ਖੜੇ ਹੋ, ਇੱਕ ਪਾਸੇ ਪ੍ਰਸ਼ਾਸਨ ਹੈ, ਇੱਕ ਪਾਸੇ ਉਹ ਲੋਕ ਆ ਪੜ੍ਹੇ ਲਿਖੇ ਤਜਰਬੇਕਾਰ, ਜੇ ਉਹਨਾਂ ਦੀ ਗੱਲ ਤੁਹਾਨੂੰ ਸਮਝ ਨਹੀਂ ਆ ਰਹੀ, ਤੁਹਾਡੀ ਦਲੀਲ ਕੀ ਆ ਫਿਰ? ਤੁਸੀਂ ਕਿਵੇਂ ਕਹਿੰਦੇ ਵੀ ਤੁਹਾਡੀ ਗੱਲ ਸੱਚੀ ਆ ਤੇ ਤੁਹਾਡੀ ਗੱਲ ਨਾਲ ਹੱਲ ਨਿਕਲ ਜੂਗਾ?
ਬਾਈ ਜੀ, ਗੱਲ ਏਦਾਂ, 2019 ਦੇ ਵਿੱਚ ਸੇਮ ਸਿਚੁਏਸ਼ਨ ਸਾਡੇ ਹਲਕੇ 'ਚ ਹੋਈ ਸੀਗੀ।
ਉੱਥੇ ਹੀ ਦਾਊਦਪੁਰ ਬੰਨ੍ਹ ਤੇ,
ਉੱਥੇ ਜਿੱਥੇ ਦਾਊਦਪੁਰ ਬੰਨ੍ਹ ਤੇ ਵੀ ਸਾਰੇ ਏਰੀਆ ਅਫੈਕਟਡ ਸੀਗਾ।
ਜੀ।
ਉਦੋਂ ਉਰੇ ਦੇ ਪ੍ਰਸ਼ਾਸਨ ਨੇ, ਸਰਦਾਰ ਚਰਨਜੀਤ ਸਿੰਘ ਚੰਨੀ ਉਦੋਂ ਕੈਬਨਿਟ ਵਜ਼ੀਰ ਸੀਗੇ, ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਜਿਹੜਾ ਪਰਲਾ ਏਰੀਆ ਹੈ ਸਾਡਾ ਹਲਕਾ ਉੱਥੇ ਸਾਡੇ ਦਰਿਆ ਦਾ ਪਰਲੇ ਪਾਸੇ ਪਿੰਡ ਨੇ, ਉਹ ਸਾਡੇ ਹਲਕੇ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਨੇ, ਚਮਕੌਰ ਸਾਹਿਬ ਥਾਣੇ ਦੇ ਪਿੰਡ ਨੇ, ਠੀਕ ਹੈ ਜੀ।
ਦਰਿਆ ਦਾ ਹੀ,
ਤਿੰਨ ਪੰਚਾਇਤਾਂ ਨੇ ਸਾਡੀਆਂ ਉੱਥੇ। ਉਹਨਾਂ ਦਾ ਇੱਕ ਕੁਛ ਏਰੀਆ ਸੀਗਾ ਜਿੱਥੇ ਤੇ ਇਹਨਾਂ ਨੇ ਅਕਲ ਵਰਤ ਕੇ, ਆਹ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰੇ, ਇੰਨਾ ਕੁ ਪਾੜ 10 ਫੁੱਟ ਦਾ ਹੋਣਾ ਇਹ ਵੱਧ ਤੋਂ ਵੱਧ। ਸਿਰਫ ਆਹ ਪਾੜ ਅਸੀਂ ਜੀਸੀਬੀ ਨਾਲ ਲਾਇਆ, ਦੋਨੋਂ ਪਾਸੇ ਬੰਦ ਸੀਗਾ, ਸੈਂਟਰ ਚੋਂ ਪਾਣੀ ਨਿਕਲ ਗਿਆ, ਪਾਣੀ ਨਿਕਲ ਗਿਆ ਤੇ ਸਾਡੇ ਏਰੀਏ ਦਾ ਜਿਹੜਾ ਪਾਣੀ ਦਾ ਝੁਕਾਅ ਤਾ ਉਹ ਘਟ ਗਿਆ, ਸਾਡਾ ਖਤਰਾ ਟਲ ਗਿਆ।
ਉਦੋਂ ਫਿਰ ਪਪੂਲਰ ਨਹੀਂ ਲੱਗੇ ਹੋਣੇ ਉੱਥੇ?
ਨਹੀਂ ਲੱਗੇ ਹੋਏ, ਉਹ ਪਿੱਛੇ ਨੇ, ਉਸ ਤੋਂ ਅੱਗੇ ਤਾਂ ਕਾਈ ਖੜੀ ਆ।
ਅੱਛਾ ਜੀ।
ਉਹ ਪਪੂਲਰ ਵੀ ਹੈਗੇ ਨੇ ਉੱਥੇ। ਜੇ ਭਾਜੀ ਪਪੂਲਰ ਮੰਨ ਲਓ ਅਸੀਂ ਆਪਣਾ ਡੈਮ ਬਚਾਉਣ ਲਈ ਉਹ ਸਾਡੇ ਉੱਥੇ ਸਰਪੰਚ ਦੇ 2-2.5 ਕਿੱਲੇ ਬੂਟੇ ਦੇ ਅਸੀਂ ਵੱਢ ਤੇ ਉਹਨੇ ਵਿਚਾਰੇ ਨਹੀਂ ਰੋਕਿਆ। ਬੰਦੇ ਜ਼ਰੂਰੀ ਕਿ ਪਪੂਲਰ ਜ਼ਰੂਰੀ? ਪਪੂਲਰ ਤਾਂ ਫੇਰ ਉੱਗ ਜਾਣਗੇ ਜੇ ਸਾਡੇ।
ਉਹ ਕਹਿੰਦੇ ਜੰਗਲ ਆ ਜੀ, ਵੀ ਉੱਥੇ ਨਹੀਂ ਆਉਣ। ਵੀਰ ਨੇ ਮੈਸੇਜ ਦਿਖਾਇਆ ਵੀ ਜੰਗਲ ਆ, ਵੀ ਉੱਥੇ ਨਹੀਂ ਪੱਟ ਸਕਦੇ ਸਰ।
ਕਾਹਦਾ ਜੰਗਲ ਹੈ ਜੀ? ਜੰਗਲ ਕੋਈ ਪਾਕਿਸਤਾਨ ਦਾ ਥੋੜੀ, ਪੰਜਾਬ ਦਾ ਜੰਗਲ ਆ, ਅਸੀਂ ਪੰਜਾਬ ਦੇ ਵਸਨੀਕ ਆ। ਜੰਗਲ ਜ਼ਰੂਰੀ ਕਿ 130 ਪਿੰਡ ਜ਼ਰੂਰੀ, 5-600 ਕਿੱਲਾ ਜ਼ਰੂਰੀ, ਪਸ਼ੂ ਪੰਛੀ ਜ਼ਰੂਰੀ? ਇਹ ਤਾਂ ਬਾਈ ਜੀ ਫਰੀ ਦੀਆਂ ਦਲੀਲਾਂ ਨੇ। ਜਿਹੜਾ ਕੰਮ 19 ਚ ਹੋਇਆ, ਜੇ ਉਹ ਅੱਜ ਇਹ ਕਰ ਦੇਣ, ਅਸੀਂ ਦੇਖੋ ਪਰਲੇ ਏਰੀਏ ਦੇ ਲੋਕ ਉਹ ਸਾਡੇ ਦੁਸ਼ਮਣ ਥੋੜੀ ਨੇ, ਉਹ ਵੀ ਸਾਡੇ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ। ਪਰ ਜਿਹੜਾ ਪ੍ਰੈਕਟੀਕਲ ਕੀਤਾ ਹੋਇਆ 2019 ਚ ਪ੍ਰਸ਼ਾਸਨ ਨੇ, ਪ੍ਰਸ਼ਾਸਨ ਉਹਦੇ ਤੇ ਫੋਕਸ ਕਿਉਂ ਨਹੀਂ ਕਰਦਾ? ਇਹਨਾਂ ਦੀ ਟੈਕਨੀਕਲ ਟੀਮਾਂ ਇਹਨਾਂ ਕੋਲ ਹੈ ਨਹੀਂ? ਟੈਕਨੀਕਲ ਟੀਮਾਂ ਲਿਜਾਣ ਉੱਥੇ ਜਾ ਕੇ ਦੇਖਣ ਕਿ ਜੋ ਅਸੀਂ ਕਹਿ ਰਹੇ ਹਾਂ ਇਹ ਹੋਇਆ ਤਾਂ, ਜੇ ਹੋਇਆ ਤਾਂ ਕਿੱਦਾਂ ਹੋਇਆ ਤਾਂ, ਜੇ ਕਹਿਣ ਨਹੀਂ ਹੋਇਆ ਤਾਂ ਸਾਡੇ ਕੋਲ ਸਬੂਤ ਨੇ। ਪ੍ਰਸ਼ਾਸਨ ਗਿਆ ਉੱਥੇ ਕਰਿਆ, ਸਾਡਾ ਖਤਰਾ ਟਲ ਗਿਆ। ਜ਼ਿਆਦਾ ਗੱਲ ਆ ਦੇਖੋ, ਅਸੀਂ ਉਹਨਾਂ ਨੂੰ ਅਸੀਂ ਕਿਹੜਾ ਕਹਿੰਦੇ ਕਿ ਉਹਨਾਂ ਦੇ ਪਿੰਡਾਂ 'ਚ ਪਾਣੀ ਵੜੇ, ਦੋਨੋਂ ਪਾਸੇ ਬੰਨ੍ਹ, ਅਸੀਂ ਕਹਿੰਦੇ 10 ਫੁੱਟ ਦਾ ਉਹਦਾ ਮੂੰਹ ਬਣਾ ਦਿਓ ਬਸ, ਖਾਲ ਬਣਾ ਦਿਓ 10 ਫੁੱਟ ਦੀ, ਬਸ ਪਾਣੀ ਆਪਣਾ ਰਾਹ ਬਣਾਵੇ ਤੇ ਜਾਵੇ, ਨਾ ਉਹਨਾਂ ਦਾ ਇਫੈਕਟਡ ਹੋਵੇ ਨਾ ਤੇ ਸਾਡਾ ਵੀ ਬਚਾਅ ਹੋ ਜਾਵੇ।
ਵਿੱਚ ਖਾਲ ਬਣਾ ਦਿਓ ਇੱਕ 10 ਫੁੱਟ ਚੌੜੀ। ਬਾਈ ਕੋਈ ਇਦਾਂ ਦੀ ਗੱਲ ਤਾਂ ਨਹੀਂ ਟੈਕਨੀਕਲ ਜਿਹੜੀ ਤੁਹਾਨੂੰ ਪਤਾ ਨਹੀਂ ਹੈਗੀ, ਮਤਲਬ ਉੱਥੇ ਵੀ ਇਸ ਟਾਈਮ ਮਸ਼ੀਨਾਂ ਨਹੀਂ ਵੜ ਸਕਦੀਆਂ ਜਾਂ ਮੀਂਹ ਪੈ ਰਿਹਾ ਏ ਜਾਂ ਉਹਨਾਂ ਦੀ ਮਜਬੂਰੀ ਆ ਵੀ ਉੱਥੇ ਚੱਲਣਾ ਨਹੀਂ ਸਮਾਨ ਜਿਹੜਾ?
ਬਾਈ ਜੀ ਕੋਈ ਮਜਬੂਰੀ ਨਹੀਂ, ਮੀਂਹ ਤਾਂ ਅੱਜ ਆਇਆ, 3 ਦਿਨ 2 ਦਿਨ ਬਾਅਦ ਮੀਂਹ ਆਇਆ, ਅਸੀਂ ਤਾਂ ਪਿੱਟਦਿਆਂ ਨੂੰ 4 ਦਿਨ ਹੋ ਗਏ ਬਾਈ ਜੀ। ਤੁਸੀਂ ਵੀ ਤਾਂ ਕਵਰੇਜ ਕੀਤੀ ਏ ਆ ਕਿਵੇਂ ਕਿਵੇਂ। ਹੁਣ ਵੀ ਜੇ ਹੁਣ ਦੀ ਵੀ ਗੱਲ ਕਰੋ, ਲੱਖੀ ਨੂੰ ਫੋਨ ਉੱਥੋਂ ਆ ਰਹੇ ਨੇ ਕਿ ਜਿਹੜੇ ਅਸੀਂ ਬੰਨ ਲਾਏ ਸੀਗੇ ਉਹ ਧੱਸ ਰਹੇ ਨੇ। ਜੇ ਬਾਰਿਸ਼ ਨਹੀਂ ਰੁਕਦੀ ਤਾਂ ਤੁਹਾਨੂੰ ਵੀ ਪਤਾ ਪਾਣੀ ਦਾ ਵਹਾਅ ਉੱਚਾ ਹੋ ਜਾਏਗਾ, ਸਾਡਾ ਖਤਰਾ ਜਿੰਨਾ ਕੁ ਹੁਣ 2 ਦਿਨ ਤੋਂ ਟਾਲਿਆ ਮੁੰਡਿਆਂ ਨੇ, ਲੋਕਾਂ ਨੇ ਮਿਹਨਤ ਕਰਕੇ, ਉਹ ਖਤਰਾ ਫੇਰ ਐਜ਼ it is ਖੜਾ ਹੋ ਜਾਏਗਾ ਸਾਡੇ ਲਈ।
ਮੁੰਡਿਆਂ ਨੇ ਟਾਲਿਆ।
ਬਿਲਕੁਲ ਸਾਡੇ ਉੱਥੇ ਤੁਸੀਂ ਬਾਈ ਜੀ ਇਹ ਹਿਸਾਬ ਲਾ ਲਓ, ਪੰਜਾਬ ਦਾ ਕੋਈ ਇਹ ਕੋਨਾ ਹੋਣਾ ਜਿੱਥੋਂ ਸੰਗਤ ਨਹੀਂ ਆਈ, ਲੰਗਰ ਲੈ ਕੇ, ਆਪਣੇ ਟਰੈਕਟਰ ਲੈ ਕੇ, ਮਿੱਟੀ ਲੈ ਕੇ, ਮਿੱਟੀ ਭਰ ਕੇ। ਪ੍ਰਸ਼ਾਸਨ ਪ੍ਰਸ਼ੂਸ਼ਨ ਨੇ ਤਾਰ ਤੋਂ ਛੁੱਟ ਕੁਛ ਨਹੀਂ ਦਿੱਤਾ ਉੱਥੇ। ਜਿੰਨਾ ਜੇ ਸਾਡਾ ਹਲਕਾ ਅੱਜ ਬਚਿਆ ਤਾਂ ਬਾਈ ਜੀ ਉਹ ਲੋਕ ਜਿਹੜੇ ਆਪਣੇ ਕੰਮਕਾਰ ਛੱਡ ਕੇ ਸਾਡੇ ਏਰੀਏ ਲਈ ਆਏ ਨੇ, ਅਸੀਂ ਸਾਰੀ ਉਮਰ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਉਹਨਾਂ ਕਰਕੇ ਬਚਿਆ।
ਬਾਈ ਰਾਜਨੀਤਿਕ ਗੱਲ ਤਾਂ ਨਹੀਂ ਕਿਤੇ ਇਹ ਨਾ ਹੋਵੇ ਵੀ ਤੁਹਾਡੀ ਗੱਲ ਸੁਣ ਕੇ ਪ੍ਰਸ਼ਾਸਨ ਦਾ ਦਿਲ ਟੁੱਟ ਜੇ?
ਨਹੀਂ ਦਿਲ ਟੁੱਟਣ ਨੂੰ ਕੀ ਹੈ, ਜੇ ਅਸੀਂ ਇਹ ਰੁੜ ਗਏ, ਅਸੀਂ ਇਹਨਾਂ ਦਾ ਦਿਲ ਕੀ ਕਰਨਾ? ਤੁਸੀਂ ਜਾ ਕੇ ਤੁਸੀਂ ਕਵਰੇਜ ਨਹੀਂ ਕੀਤੀ, 4-5 ਹਜ਼ਾਰ ਬੰਦਾ ਰੋਜ਼ ਕੰਮ ਕਰਦਾ ਬਾਈ ਜੀ, ਪਤਾ ਨਹੀਂ ਕੋਈ ਸਮਰਾਲਿਓ, ਕੋਈ ਕਰਾਲੀਓ, ਕੋਈ ਕਿੱਥੋਂ ਕੋਈ ਕਿੱਥੋਂ, ਆਪਣੇ ਟਰੈਕਟਰ ਲੈ ਕੇ, ਆਪਣਾ ਸੰਦ ਸਮਾਨਾ ਲੈ ਕੇ ਉੱਥੇ ਆ ਰਹੇ ਨੇ, ਮਦਦ ਕਰਾ ਰਹੇ ਨੇ। ਸੱਦੇ ਤਾਂ ਅਸੀਂ ਕਿਸੇ ਨੇ ਨਹੀਂ, ਉਹ ਆਪ ਮੁਹਾਰੇ ਭੱਜ ਕੇ ਆਏ ਨੇ ਨਾ ਇੱਕ ਸਾਡਾ ਸਾਥ ਦੇਣ ਲਈ। ਤੇ ਬਾਈ ਜੀ ਅਸੀਂ ਉਹਨਾਂ ਦਾ ਧੰਨਵਾਦ ਕਿਵੇਂ ਨਾ ਕਰੀਏ? ਅਸੀਂ ਕਿਵੇਂ ਅਸੀਂ ਪ੍ਰਸ਼ਾਸਨ ਨੂੰ ਨਿੰਦ ਕਿਉਂ ਰਹੇ ਹਾਂ? ਜੇ ਪ੍ਰਸ਼ਾਸਨ ਸਾਡੇ ਨਾਲ ਖੜਿਆ ਹੁੰਦਾ ਤਾਂ ਸਾਨੂੰ ਇੰਨੀ ਦਿੱਕਤ ਦਾ ਸਾਹਮਣਾ ਨਾ ਕਰਨਾ ਪੈਂਦਾ। ਸੋ ਇਹ ਬੇਨਤੀ ਹੈ, ਜਿਹੜਾ ਪ੍ਰੈਕਟੀਕਲ 2019 ਚ ਹੋਇਆ ਸੀਗਾ, ਅਸੀਂ ਅੱਜ ਇਹਨਾਂ ਨੂੰ ਵੀ ਐਸਡੀਐਮ ਸਾਹਿਬ ਰੋਪੜ ਤੋਂ ਆਏ ਹੋਏ ਨੇ,
ਆਹ ਵੀਡੀਓ ਫਿਰ ਤੁਸੀਂ ਇਹਨਾਂ ਨੂੰ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦਿਖਾਉਣੀ ਸੀ।
ਆ ਵੀ ਦਿੱਤੀ, ਭੇਜ ਵੀ ਦਿੱਤੀ ਕਿ ਜੇ ਅਸੀਂ ਝੂਠੇ ਆ ਤਾਂ ਇਹ ਦੱਸ ਦਿਓ, ਤੁਹਾਡੇ ਪ੍ਰਸ਼ਾਸਨ ਦੇ ਬੰਦੇ ਖੜੇ ਨੇ, ਤੁਹਾਡੇ ਅਫਸਰ ਖੜੇ ਨੇ, ਕੀ ਇਹ ਵੀਡੀਓ ਝੂਠੀ ਆ?
ਜੇ ਸੱਚੀ ਆ ਤਾਂ ਇਹ ਅੱਜ ਕਿਉਂ ਨਹੀਂ ਹੋ ਸਕਦਾ?
ਇਹ 2019 ਦੀ ਇਸ ਗੱਲ ਤੇ ਦਾਅਵਾ ਪੂਰਾ ਯਕੀਨ
ਕਿਉਂ ਨਹੀਂ ਦਾਅਵਾ? ਇਹ ਅਫਸਰਾਂ ਦੀ ਫੋਟੋਆਂ ਦੇਤੀ ਆ।
ਨਹੀਂ, ਕਈ ਵਾਰ ਕਹਿ ਦਿੱਤਾ ਜਾਂਦਾ ਨਾ ਵੀ ਅਫਵਾਹਾਂ ਫੈਲਾਉਂਦੇ ਲੋਕ।
ਉਹ ਬਾਈ ਜੀ, ਇਹ ਅਸੀਂ ਕਿਹੜਾ AI ਨਾਲ ਬਣਾਤੀ ਇਹ? ਇਹ ਤਾਂ ਵੀਡੀਓ ਅਸੀਂ ਇਹਨਾਂ ਦੇ ਸੰਬੰਧਿਤ ਅਧਿਕਾਰੀਆਂ ਤੋਂ ਹੀ ਮੰਗਾਈਆਂ ਨੇ, ਸਾਡੇ ਕੋਲ ਨਹੀਂ ਸੀਗੀਆਂ। ਮੈਂ ਤੁਹਾਨੂੰ ਝੂਠ ਕਹਾਂ?
ਅੱਛਾ ਜੀ।
ਅਸੀਂ ਇਹਨਾਂ ਦੇ ਸੰਬੰਧਿਤ ਅਧਿਕਾਰੀਆਂ ਤੋਂ ਮੰਗਾਈਆਂ ਨੇ ਕਿ 2019 ਚ ਜੋ ਤੁਸੀਂ ਕੀਤਾ ਉਹਦਾ ਸਾਨੂੰ ਦਿਓ, ਤੇ ਅਸੀਂ ਤਾਂ ਹੀ ਇਹਨਾਂ ਦੇ ਮੂਹਰੇ ਕੌਨਫੀਡੈਂਸ ਨਾਲ ਰੱਖ ਰਹੇ ਹਾਂ। ਜੇ ਆਪ ਬਣਾਈਆਂ, ਇਹਨਾਂ ਦੇ ਜਿਹੜੇ ਉਰੇ ਅਫਸਰ ਸੀਗੇ ਉਹਨਾਂ ਦੇ ਨਾਂ ਦੱਸਤੇ, ਉਹਨਾਂ ਦੀਆਂ ਫੋਟੋਆਂ ਦਿਖਾਤੀਆਂ। ਇਹ ਪਤਾ ਕਰ ਲੈਣ 2019 ਚ ਉਰੇ ਹੈਗੇ ਤੇ ਕਿ ਨਹੀਂ ਹੈਗੇ, ਤੇ ਸਾਨੂੰ ਝੂਠੇ ਸਾਬਤ ਕਰਨ ਤਾਂ ਅਸੀਂ, ਜੇ ਇਹ ਝੂਠੇ ਸਾਬਤ ਕਰਦੇ ਨੇ ਤਾਂ ਸਾਨੂੰ ਫੈਕਟ ਦੇਣ।
ਬਈ ਦੇਖੋ ਕਿਵੇਂ ਹੁਣ ਤੁਸੀਂ ਇੱਥੇ ਖੜੇ ਹੋ ਤੇ ਉਧਰ ਬੰਨ ਦੇ ਉੱਤੇ ਲੱਗੇ ਹੋਏ ਸੀ ਪਹਿਲਾਂ, ਤੇ ਹੁਣ ਪ੍ਰਸ਼ਾਸਨ ਨੂੰ ਤੁਸੀਂ ਸਿਖਾਉਣ ਆਏ ਹੋ ਵੀ ਕੰਮ ਇਦਾਂ ਕਰਨਾ।
ਦੇਖੋ, ਪ੍ਰਸ਼ਾਸਨ ਨੂੰ ਸਿਖਾਉਣ ਦੀ ਤਾਂ ਲੋੜ ਨਹੀਂ, ਅਸੀਂ ਤਾਂ ਆਪਣੀ ਬੇਨਤੀ ਲੈ ਕੇ ਆਏ ਹਾਂ ਕਿ ਸਾਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਕਿਸੇ ਇੱਕ ਬੰਦੇ ਦੀ ਉਹਦੇ ਪਪੂਲਰ ਬਚਾਉਣ ਵਾਸਤੇ ਜਿਹੜਾ ਨਾ ਇਹ ਕਹਿੰਦੇ ਵੀ ਜੰਗਲ ਜੰਗਲ ਹੋਰ ਹੁੰਦਾ, ਪਪੂਲਰ ਦੀ ਖੇਤੀ ਹੁੰਦੀ ਆ ਜੀ। ਇਹ ਪਪੂਲਰ ਜੰਗਲਾਤ ਦੀ ਜਗ੍ਹਾ 'ਚ ਆ। ਚਲੋ ਠੀਕ ਆ, ਜੰਗਲ ਕਹਿੰਦੇ ਆ, ਅਸੀਂ ਕਹਿੰਦੇ ਨੰਬਰ ਲਾ ਦਿਓ ਫਿਰ ਉਹਨਾਂ ਪਰ ਬੂਟਿਆਂ ਪਰ। ਜੰਗਲਾਤ ਉੱਧਰ ਨੂੰ ਵੀ ਨਹੀਂ ਤੁਰ ਰਿਹਾ, ਨੰਬਰ ਲਾਉਣ ਨੂੰ ਵੀ ਡੀਸੀ ਸਾਹਿਬ ਕਹਿ ਦੇਣ, ਅੱਜ ਆਰਡਰ ਕਰ ਦੇਣ ਵੀ ਉਹ ਪਪੂਲਰਾਂ ਪਰ ਨੰਬਰ ਲਾ ਦਿਓ, ਇਹ ਸਾਰੇ ਬੰਦਿਆਂ ਨੇ ਭੱਜਣਾ। ਜਾਂ ਡੀਸੀ ਸਾਹਿਬ ਨੇ ਕਹਿਣਾ ਵੀ ਨੰਬਰ ਲਾ ਦਿਓ, ਕਿਸੇ ਨੇ ਨਹੀਂ ਖੜਨਾ ਉੱਥੇ। ਆਹ ਦੂਜੀ ਗੱਲ, ਤੁਸੀਂ ਤਿਆਰ ਰਹੋ, ਆਪਾਂ ਸ਼ਰਾਰਤੀ ਅਨਸਰ ਫੇਰ ਬਣ ਜਾਣਾ। ਸੱਚਾਈ ਆਪਾਂ ਇਹਨਾਂ ਦੇ ਸਾਹਮਣੇ ਰੱਖਦੇ ਆਂ, ਉਹ ਤੋਂ ਬਾਅਦ ਇਹ ਆਪਾਂ ਨੂੰ ਸ਼ਰਾਰਤੀ ਅਨਸਰ ਕਹਿ ਕੇ ਪਰੇ ਚਲੇ ਜਾਂਦੇ ਆ।
ਉਹ ਨਹੀਂ, ਡੀਸੀ ਸਾਹਿਬ ਨਾਲ ਗੱਲ ਮੇਰੀ ਅੱਜ ਵੀ ਹੋਈ, ਉਹ ਕਹਿੰਦੇ ਅਸੀਂ ਤੁਹਾਨੂੰ ਨਹੀਂ ਸੀ ਕਿਹਾ, ਤੁਸੀਂ ਗਲਤ ਸਮਝ ਗਏ, ਅਸੀਂ ਕੀ ਕਰੀਏ।
ਦੇਖੋ, ਡੀਸੀ ਸਾਹਿਬ ਬੋਲੇ ਆ, ਉਹ ਵੀਡੀਓ ਝੂਠੀ ਆ ਫਿਰ ਡੀਸੀ ਸਾਹਿਬ ਦੀ। ਬੰਨ ਤੇ ਆ ਕੇ ਸਾਡੇ ਚਲੋ ਬੰਦੇ ਕੋਲ ਖੜ ਕੇ ਨਾਲ ਉਹ ਅੱਖਾਂ ਜੀਆਂ ਬੰਦ ਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਿਆ 3 ਵਜੇ ਰਾਤ ਨੂੰ ਵੀ ਕਿਆ ਬੋਲ ਰਹੇ ਆ। ਉਹਦਾ ਜਦੋਂ ਅਸੀਂ ਦੂਏ ਦਿਨ ਸੁਣਿਆ ਜੀ, ਉਹ ਉੱਥੇ ਕਹਿ ਗਏ ਵੀ ਇਹ ਤਾਂ ਸ਼ਰਾਰਤੀ ਅਨਸਰ ਆ, ਵਿਊ ਲੈਣ ਦੇ ਚੱਕਰਾਂ 'ਚ ਇਹ ਆ ਜੀ, ਉਹ ਆ ਜੀ। ਪਰ ਜੋ ਤੁਸੀਂ ਸਾਡੀ ਉਸ ਦਿਨ ਮਦਦ ਕਰੀ, ਅਸੀਂ ਉਹਦੇ ਵਾਸਤੇ ਵੀ ਤੁਹਾਡੇ ਧੰਨਵਾਦੀ ਹਾਂ ਬਹੁਤ ਬਹੁਤ।
ਤੇ ਹੁਣ ਮਤਲਬ ਕਿਹੜੀ ਗੱਲ ਇੱਥੋਂ ਵੀਰ ਜੀ ਇਹ ਧਰਨਾ ਖਤਮ ਕਰ ਸਕਦੀ ਹੈ ਇਸ ਸਮੇਂ?
ਬਾਈ ਜੀ ਦੇਖੋ, ਅਸੀਂ ਨਹੀਂ ਚਾਹੁੰਦੇ ਪਬਲਿਕ ਨੂੰ ਪਰੇਸ਼ਾਨ ਕਰਨਾ, ਇਹ ਪਬਲਿਕ ਜਿੰਨੀ ਪਰੇਸ਼ਾਨ ਹੋ ਰਹੀ ਆ, ਪਰ ਬਾਈ ਜੀ ਜੇ ਅਸੀਂ ਇਹ ਕੰਮ ਨਾ ਕਰੀਏ ਨਾ ਤਾਂ ਸਾਡਾ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਕਿ ਸਾਡਾ ਹਲਕਾ ਬਚ ਜਾਏਗਾ। ਜੇ ਤੁਸੀਂ ਕਹਿ ਦਿਓ, ਇਹਨਾਂ ਦਾ ਕੋਈ ਅਫਸਰ ਕਹਿ ਦੇਵੇ, ਜ਼ਿੰਮੇਵਾਰੀ ਲੈ ਲਵੇ, ਬਾਈ ਜੀ ਅਸੀਂ 5 ਮਿੰਟ ਲਾਵਾਂਗੇ ਆਪਣਾ ਭਾਂਡਾ ਢਿੰਡਾ ਚੱਕਣ ਨੂੰ।
ਸਾਨੂੰ ਡੀਸੀ ਸਾਹਿਬ ਲਿਖ ਕੇ ਦੇ ਦੇਣ ਜੀ ਵੀ ਬੰਨ ਸੇਫ ਆ।
ਇਹ ਕਹਿ ਦੇਣ ਕਿ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਆ ਅਸੀਂ ਬਾਈ ਜੀ ਅਸੀਂ ਆਪਣੇ ਲਈ ਥੋੜੀ, ਅਸੀਂ ਤਾਂ ਸਾਰੇ ਉਰੇ ਖੜੇ ਆ। ਉੱਥੇ 2-3 ਹਜ਼ਾਰ ਬੰਦਾ ਫੇਰ ਵੀ ਲੱਗਿਆ ਹੋਇਆ। ਹੁਣ ਵੀ ਫੋਨ ਆਇਆ ਕਿ ਸਥਿਤੀ ਬਹੁਤ ਖਰਾਬ ਆ, ਕਿ ਤੁਸੀਂ ਉਰੇ ਆਓ। ਫਿਰ ਬਾਈ ਜੀ ਕੀ ਕਰੀਏ? ਜਾਂ ਤਾਂ ਉਹਨਾਂ ਨੂੰ ਛੱਡ ਦਈਏ ਡੁੱਬਣ ਦੇ ਲਈ, ਜਾਂ ਫਿਰ ਇਹਨਾਂ ਦੀ ਹੱਥ ਜੋੜ ਦਈਏ ਇਹਨਾਂ ਦੇ ਅੱਗੇ। ਸਾਡੇ ਕੋਲ ਕੋਈ ਚਾਰਾ ਨਹੀਂ।
ਬਿਲਕੁਲ, ਸੋ ਭਰੋਸਾ ਮੰਗਦੇ ਆ, ਜ਼ਿੰਮੇਵਾਰੀ ਮੰਗਦੇ ਆ, ਲਿਖਤੀ ਮੰਗਦੇ ਆ ਕਿ ਜੇ ਤੁਸੀਂ ਕਹਿੰਦੇ ਹੋ ਭਾਈ ਇਹ ਡਰੇਨਾਂ ਕੱਢਣ ਦਾ ਕੋਈ ਫਾਇਦਾ ਨਹੀਂ, ਅਸੀਂ ਤੁਹਾਨੂੰ ਸਾਂਭੀ ਬੈਠੇ ਆ, ਤਾਂ ਫਿਰ ਸਾਨੂੰ ਲਿਖ ਕੇ ਦੇ ਦਿਓ, ਅਸੀਂ ਇੱਥੋਂ ਹੁਣੇ ਹੀ ਇਹ ਜਗ੍ਹਾ ਛੱਡ ਦੇਵਾਂਗੇ ਤੇ ਇਹ ਧਰਨਾ ਇੱਥੋਂ ਹੀ ਚੱਕ ਲਿਆ ਜਾਊਗਾ। ਸੋ ਉਮੀਦ ਕਰਦੇ ਹਾਂ ਕਿ ਜੇ ਪ੍ਰਸ਼ਾਸਨ ਕੋਈ ਪ੍ਰਬੰਧ ਕਰੀ ਬੈਠਾ ਜਾਂ ਉਹਨਾਂ ਦੀ ਕੋਈ ਤਕਨੀਕ ਆ, ਉਹਨਾਂ ਕੋਲ ਕੋਈ ਪਲਾਨ ਆ, ਤਾਂ ਉਹ ਜ਼ਰੂਰ ਇਹਨਾਂ ਨੂੰ ਸੰਤੁਸ਼ਟ ਕਰਨਗੇ ਤੇ ਇੱਥੋਂ ਇਹ ਧਰਨਾ ਚੱਕਿਆ ਜਾਊਗਾ। ਲੋਕ ਵੀ ਜਿਹੜੇ ਰਾਹਗੀਰ ਤੰਗ ਹੋ ਰਹੇ ਉਹ ਵੀ ਤੰਗ ਨਹੀਂ ਹੋਣਗੇ ਤੇ ਜਿਹੜੇ ਲੋਕ ਉੱਥੇ ਬੰਨ ਤੇ ਖੜੇ ਚਿੰਤਾ ਦੇ ਵਿੱਚ, ਉਹਨਾਂ ਦੀ ਵੀ ਚਿੰਤਾ ਦੂਰ ਹੋਊਗੀ। ਇੱਕ ਪ੍ਰਸ਼ਾਸਨ ਦੀ ਚੱਕੀ ਹੋਈ ਜ਼ਿੰਮੇਵਾਰੀ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਚਿੰਤਾਵਾਂ ਇੱਕ ਪਲ ਦੇ ਵਿੱਚ ਖਤਮ ਹੋ ਸਕਦੀਆਂ। ਕੀ ਪ੍ਰਸ਼ਾਸਨ ਇੱਥੇ ਆ ਕੇ ਇਹ ਜ਼ਿੰਮੇਵਾਰੀ ਲਊਗਾ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.